ਕਿ ਸ਼ਬਦ ਘੜਨ ਨੂੰ ਲੱਗ ਗਿਆ ਮੈਨੂੰ ਸਮਾਂ ਬਥੇਰਾ, ਕੀਕਣ ਉਸਤਤ ਮੈਂ ਕਰਾਂ ਬੜਾ ਰੁਤਬਾ ਤੇਰਾ। ਖੁਦ ਬੱਤੀ ਹੈ ਸ਼ਬਦ ਚਾਨਣ ਵਿੱਚ ਤੇਲ ਗੁਣਾਂ ਦਾ, ਚੌਂ ਪਾਸੇ ਰੌਸ਼ਨ ਹੋ ਜਾਂਦੇ ਜਦੋਂ ਬੋਲ ਸੁਣੀਦਾ। ਕਿ ਹੋਇਆ ਚਾਨਣ ਦੂਰ ਹਨੇਰਾ ਉਮਰਾਂ ਦਾ ਹੋਇਆ, ਸ਼ਬਦਾਂ ਨੇ ਜਦੋਂ ਕਵਿਤਾ ਬਣ ਮੇਰਾ ਅੰਦਰ ਛੋਹਿਆ। ਕਿ ਮੈਂ ਅਧਿਆਪਕ ਮੰਨਦਾ ਨਹੀਂ, ਮੈਂ ਰੱਬ ਮੰਨਦਾ ਹਾਂ, ਫਿਰ ਅੰਦਰੋਂ ਜਿੰਦ ਸੁਖਾਲੀ ਲਈ ਮੈਂ ਹੱਥ ਬੰਨ੍ਹਦਾ ਹਾਂ। ਕਿ ਵਾਹਿਗੁਰੂ ਤੂੰ ਹਰ ਅਧਿਆਪਕ ਦੇ ਸਿਰ ਤੇ ਹੱਥ ਰੱਖੀਂ, ਇਹ ਹੀਰਾ ਐਸਾ ਮਿਲਦਾ ਨਾ ਦੇ ਕੇ ਕੀਮਤ ਲੱਖੀਂ। ਕਰਜ਼ ਉਤਾਰੀ ਨਹੀਂ ਹੋਣੀ ਦੁਨੀਆ ਵਿੱਚ ਛਾਹ ਕੇ, ਮੈਂ ਮੱਥਾ ਟੇਕਦਾ ਰਹਾਂ ਉਮਰਾਂ ਲਈ ਨੀਵੀਂ ਪਾ ਕੇ। ਮੈਂ ਮੱਥਾ ਟੇਕਦਾ ਰਹਾਂ ਉਮਰਾਂ ਲਈ ਨੀਵੀਂ ਪਾ ਕੇ, ਉਮਰਾਂ ਲਈ ਨੀਵੀਂ ਪਾ ਕੇ।